ਖੁਸ਼ੀ-ਖੁਸ਼ੀ ਮਾਪੇ ਆਪਣੇ ਬੱਚਿਆਂ ਨੂੰ ਵਧੀਆ ਭਵਿੱਖ ਦੇ ਲਈ ਵਿਦੇਸ਼ ਭੇਜਦੇ ਨੇ, ਪਰ ਮਾਪਿਆਂ ਤੇ ਬੱਚਿਆਂ ਨੂੰ ਆ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਨਾਲ ਕਿੱਥੇ ਕੀ ਵਾਪਰ ਜਾਣਾ ਹੈ। ਅਜਿਹੀ ਮੰਦਭਾਗੀ ਖਬਰ ਇਟਲੀ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੇ ਨਾਲ ਮ੍ਰਿਤਕ ਨੌਜਵਾਨ ਦੇ ਪਿੰਡ ਗਮਗੀਨ ਮਾਹੌਲ ਛਾਇਆ ਹੋਇਆ ਹੈ। ਦੱਸਦੇ ਕਿ ਇਹ ਮ੍ਰਿਤਕ ਨੌਜਵਾਨ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਧੂੜ ਦਾ ਰਹਿਣ ਵਾਲਾ ਹੈ ਅਤੇ ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਨੌਜਵਾਨ ਦੀ ਸ਼ਨਾਖਤ ਸੁਖਪ੍ਰੀਤ ਸਿੰਘ ਉਮਰ ਵੀਹ ਸਾਲ ਪੁੱਤਰ ਦਲਜੀਤ ਸਿੰਘ ਵਾਸੀ ਪਿੰਡ ਧੂੜ ਜ਼ਿਲ੍ਹਾ ਤਰਨਤਾਰਨ ਦੇ ਵਜੋਂ ਹੋਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੁਖਪ੍ਰੀਤ ਸਿੰਘ ਲਗਭਗ ਦੋ ਸਾਲ ਪਹਿਲਾਂ ਇਟਲੀ ਗਿਆ ਸੀ ਅਤੇ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ ਸੀ ਅਤੇ ਵਾਪਸੀ ਸਮੇਂ ਉਸ ਦੇ ਸਾਈਕਲ ਨੂੰ ਇੱਕ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਸਮਾਂ ਪਹਿਲਾਂ ਸੁਖਪ੍ਰੀਤ ਦੀ ਇੱਕ ਭੈਣ ਦੀ ਵੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ।
ਕਾਰ ਐਕਸੀਡੈਂਟ ਹੋ ਗਿਆ ਜੀ।
ਅੱਛਾ, ਤੇ ਡੈੱਡ ਬੋਡੀ ਕਦੋਂ ਆ ਰਹੀ ਹੈ?
ਡੈੱਡ ਬੋਡੀ ਉਹਨਾਂ ਦੀ ਸ਼ੁੱਕਰਵਾਰ ਆ ਰਹੀ ਜੀ ਸਵੇਰੇ।
ਕੀ ਮੰਗ ਕਰਨੀ ਚਾਹੁੰਦੇ ਕੋਈ ਭਾਰਤ ਸਰਕਾਰ ਕੋਲੋਂ, ਕੋਈ ਆਪਣੀ ਪੰਜਾਬ ਸਰਕਾਰ ਕੋਲੋਂ ਕੋਈ ਮਦਦ ਦੀ ਮੰਗ ਕਰਨੀ ਚਾਹੁੰਦੇ ਹੈ?
ਨਹੀਂ ਜੀ, ਅਸੀਂ ਇਹਨਾਂ ਕੋਲ ਕੋਈ ਸਰਕਾਰ ਤੋਂ ਤਾਂ ਨਹੀਂ ਮਦਦ ਚਾਹੁੰਦੇ, ਤੇ ਪਰ ਇਹ ਗੱਲ ਜ਼ਰੂਰ ਬੇਨਤੀ ਕਰਦੇ ਹਾਂ ਇਹਨਾਂ ਸਰਕਾਰਾਂ ਨੂੰ, ਇਹਨਾਂ ਨੂੰ, ਉਹਨਾਂ ਨੂੰ ਕਿ ਜਦੋਂ ਵੀ ਕੋਈ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਵਾ, ਪਿੱਛੇ ਪਰਿਵਾਰ ਬਹੁਤ ਤੰਗ ਹੁੰਦਾ ਵਾ, ਅਤੇ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਧਿਆਨ ਦੇ ਕੇ ਭੇਜੀ ਜਾਣੀ ਚਾਹੀਦੀ ਆ। ਹੁਣ ਅਸੀਂ ਕਾਫੀ ਦਿਨਾਂ ਤੋਂ ਪਰੇਸ਼ਾਨ ਹਾਂ, ਇੱਥੇ ਪਰਿਵਾਰ ਜਿਹੜਾ ਸਾਡਾ, ਉੱਥੇ ਪਰਿਵਾਰ ਉਹ ਵੀ। ਇਸ ਗੱਲ ਦੀ ਅਸੀਂ ਜ਼ਰੂਰ ਮੰਗ ਕਰਦੇ ਹਾਂ ਕਿ ਜਦੋਂ ਇਹੋ ਜਿਹਾ ਭਾਣਾ ਵਾਪਰ ਜਾਂਦਾ ਵਾ, ਦੋਵਾਂ ਸਰਕਾਰਾਂ ਨੂੰ ਧਿਆਨ ਇਸ ਗੱਲ ਨੂੰ ਧਿਆਨ 'ਚ ਰੱਖਣਾ ਚਾਹੀਦਾ ਵਾ ਕਿ ਪਰਿਵਾਰ ਬਹੁਤ ਦੁਖੀ ਆ, ਅਤੇ ਇਸ ਕਰਕੇ ਪਰਿਵਾਰ ਦੀ ਇਹੋ ਹੀ ਮਦਦ ਹੋ ਸਕਦੀ ਆ। ਚਲੋ ਜਿਨ੍ਹਾਂ ਨੂੰ ਕਿਸੇ ਨੂੰ ਕੋਈ ਲੋੜ ਆ ਉਹ ਤਾਂ ਜ਼ਰੂਰ ਹੋਰ ਵੀ ਮੰਗ ਕਰੇ, ਅਸੀਂ ਹੋਰ ਚੀਜ਼ ਦੀ ਤਾਂ ਨਹੀਂ ਮੰਗ ਕਰਦੇ। ਅਤੇ ਸਾਡੇ ਨਾਲ ਤਾਂ ਜਿਹੜਾ ਭਾਣਾ ਵਾਪਰ ਗਿਆ, ਚਲੋ ਠੀਕ ਆ, ਸਾਨੂੰ ਸਮਾਂ ਵੀ ਲੱਗ ਗਿਆ ਹੁਣ, ਅਤੇ ਅਗਾਂਹ ਆਉਣ ਵਾਲੇ ਜਿਹੜੇ ਵਾ ਇਸ ਦੇ ਵਿੱਚ ਨਾ ਕੋਈ ਇਹੋ ਜਿਹੀ ਮੁਸ਼ਕਿਲ ਆਵੇ। ਪਹਿਲੀ ਗੱਲ ਤਾਂ ਪਰਮਾਤਮਾ ਕਿਸੇ ਦੇ ਨਾਲ ਇਹੋ ਜਿਹਾ ਕੰਮ ਕਰੇ ਨਾ, ਪਰ ਜੇ ਚਲੋ ਕੋਈ ਦੁਖਦਾਈ ਵਾਪਰ ਜਾਂਦੀ ਆ ਤਾਂ ਉਹ ਜ਼ਰੂਰ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਇਹ ਕਿੰਨਾ ਚਿਰ ਪਹਿਲਾਂ ਨੌਜਵਾਨ ਜਿਹੜਾ ਗਿਆ ਇਟਲੀ?
ਇਹਨੂੰ ਜੀ ਪੌਣੇ ਦੋ ਸਾਲ ਹੋ ਗਏ।
ਅੱਛਾ, ਤੇ ਕੀ ਗੱਲਬਾਤ ਬਣੀ ਇਹਨਾਂ ਦਾ?
ਤੇ ਇਹ ਨਾ ਦੋ ਸਾਲ ਪਹਿਲੋਂ ਗਿਆ ਸੀ ਇਟਲੀ, ਤੇ ਉੱਥੇ ਖੇਤੀਬਾੜੀ ਦਾ ਇਹ ਕੰਮ ਕਰਦਾ ਸੀ ਮੁੰਡਾ, ਤੇ ਉਹ ਕਿਤੇ ਸ਼ਾਮਾਂ ਨੂੰ ਕਿਤੇ ਜਾਣ ਡਿਆ ਸੀ ਕੰਮ ਤੋਂ ਵਿਹਲਾ ਹੋ ਕੇ ਘਰ ਨੂੰ, ਤੇ ਐਕਸੀਡੈਂਟ ਅਚਾਨਕ ਕਾਰ ਮਗਰੋਂ ਸਾਈਡ ਤੋਂ ਵੱਜੀ ਆ ਕਿਤੇ ਤੇ ਮੌਤ ਹੋਈ ਆ। ਬਹੁਤ ਮਤਲਬ ਦੁੱਖ ਵਾਲੀ ਇਹ ਖਬਰ ਆ। ਇਹ ਸਾਡਾ ਜਿਹੜਾ ਬੱਚਾ ਮਰਿਆ ਵਾ, ਬੜਾ ਹੁੰਦੜ ਤੇ ਬੜਾ ਸੋਹਣਾ ਮੁੰਡਾ ਤੇ ਬੜਾ ਸਿਆਣਾ ਸੀ। ਪਰਿਵਾਰ ਨੂੰ ਬੜਾ ਇਹਦਾ ਦੁੱਖ ਵਾ। ਇਹਨਾਂ ਦੀ ਸਿਸਟਰ ਵੀ, ਇਹ ਬੱਚੇ ਦੀ ਨਾ ਸਿਸਟਰ ਵੀ ਦੋ ਤਿੰਨ ਸਾਲ ਪਹਿਲਾਂ ਵਿਚਾਰੀ ਉਹ ਪੜ੍ਹਦੀ ਸੀ ਕਾਲਜ 'ਚ, ਤੇ ਉਹਦਾ ਵੀ ਇਸ ਤਰ੍ਹਾਂ ਵਿਚਾਰੀ ਐਕਸੀਡੈਂਟ ਹੋ ਕੇ ਮਰੀ ਸੀ। ਇਸ ਕਰਕੇ ਜਦੋਂ ਇਸ ਤਰ੍ਹਾਂ ਦਾ ਭਾਣਾ ਵਰਤਦਾ ਵਾ ਤੇ ਮਾਂ ਬਾਪ ਤੇ ਬੜਾ ਬੜਾ ਔਖ ਆਉਂਦਾ ਵਾ। ਬਾਕੀ ਇਹ ਜਿਹੜੇ ਬੱਚੇ, ਸੱਚੀ ਗੱਲ ਵਾ, ਸਾਨੂੰ ਤਾਂ ਇਹ ਵੀ ਆਉਂਦਾ ਵਾ ਵੀ ਜਿਹੜੇ ਬੱਚੇ ਵਿਦੇਸ਼ਾਂ 'ਚ ਜਾਂਦੇ ਆ, ਤੇ ਅਸੀਂ ਤੇ ਆਹੁੰਦੇ ਆ ਵੀ ਇੱਥੇ ਹੀ ਸਾਡੇ ਸਟੇਟ ਦੇ ਵਿੱਚ, ਸਾਡੇ ਸੂਬੇ 'ਚ ਹੀ, ਸਾਡੇ ਦੇਸ਼ 'ਚ ਹੀ ਇੱਥੇ ਪ੍ਰਬੰਧ, ਰਾਜ ਪ੍ਰਬੰਧ ਵਧੀਆ ਹੋਵੇ, ਇੱਥੇ ਹੀ ਲੋਕਾਂ ਨੂੰ ਰੁਜ਼ਗਾਰ ਮਿਲੇ ਤੇ ਇਹ ਵਿਚਾਰਿਆਂ ਨੂੰ ਨਾ ਜਾਣਾ ਪਵੇ। ਇਹ ਬੜੇ ਰੁਜ਼ਗਾਰ ਤੋਂ ਤੱਕ ਅੱਕੇ ਹੀ ਇਹ ਜਾਂਦੇ ਆ ਵਿਚਾਰੇ ਬੱਚੇ, ਤੇ ਬੜਾ ਅਫਸੋਸਨਾਕ ਖਬਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ ਇਹ?
ਇਹ ਇੱਕ ਹਾਂਜੀ ਹਾਂਜੀ ਸਿਸਟਰ ਇਹਨਾਂ ਦੀਆਂ ਹੈਗੀਆਂ ਦੋ। ਇੱਕ ਸਿਸਟਰ ਦੀ ਇਹਨਾਂ ਦੀ ਡੈਥ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੌਤ ਹੋ ਗਈ ਦੋ ਤਿੰਨ ਚਾਰ ਸਾਲ ਪਹਿਲਾਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਹੁਤ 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 ਮਤਲਬ ਦੁੱਖ ਆ ਪਰਿਵਾਰ ਨੂੰ।
ਤੇ ਕਦੋਂ ਡੈੱਡ ਬੋਡੀ ਆ ਰਹੀ, ਕਦੋਂ ਸੰਸਕਾਰ?
ਡੈੱਡ ਬੋਡੀ ਪੰਜ ਤਰੀਕ ਨੂੰ ਜੀ ਆ ਰਹੀ ਆ। ਪੰਜ ਤਰੀਕ ਨੂੰ ਮਤਲਬ ਸਵੇਰੇ ਤੜਕੇ ਆ ਜਾਏਗੀ ਤੇ ਬਾਰਾਂ ਕੁ ਵਜੇ ਸੰਸਕਾਰ, ਤੇ ਉਦੋਂ ਬਾਅਦ ਸੱਤ ਤਰੀਕ ਨੂੰ ਐਤਵਾਰ ਉਹਨਾਂ ਦਾ ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਹਾਂਜੀ।
Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।